ਚੋਣ ਕਮਿਸ਼ਨਰ ਦੀਆਂ ਹਦਾਇਤਾਂ ਤਹਿਤ ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਵੋਟਾਂ ਨੂੰ ਵੋਟ ਪਾਉਣ, ਨਵੀਂ ਵੋਟ ਬਣਾਉਣ, TVM ਅਤੇ VVPAT ਸੰਬੰਧੀ ਜਾਗਰੂਕਤਾ ਫੈਲਾਉਣ ਦੇ ਮੰਤਵ ਨਾਲ ਸਵੀਪ ਵੋਟਰਾਂ ਜਾਗਰੂਕਤਾ ਵੈਨ ਜਗ੍ਹਾ ਜਗ੍ਹਾ ਜਾ ਵੀਡੀਓ ਰਾਹੀਂ ਕਰ ਰਹੀ ਹੈ ਜਾਗਰੂਕਤਾ। ਉੱਥੇ ਹੀ ਇਸ ਵੈਨ ਤੇ ਵਿਸ਼ੇਸ਼ ਡਿਊਟੀ ਤੇ ਤਾਇਨਾਤ ਸੰਦੀਪ ਸਲੋਤਰਾ ਨੇ ਦੱਸਿਆ ਕਿ ਜ਼ਿਲ੍ਹਾ ਚੋਣ ਅਫਸਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਾਗਰੂਕਤਾ ਵੈਨ ਵੱਖ-ਵੱਖ ਹਲਕਿਆਂ 'ਚ ਜਾ ਰਹੀ ਹੈ। ਦੇਖੋ ਲਾਈਵ ਤਸਵੀਰਾਂ News Punjab ਤੇ।
ਸੰਦੀਪ ਕੁਮਾਰ, ਮੇਰੀ ਡਿਊਟੀ ਇਸ ਜਿਹੜੀ ਵੈਨ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਹੈ, ਵੋਟਰ ਜਾਗਰੂਕਤਾ ਵੈਨ, ਇਹਦੇ ਨਾਲ ਹੈ। ਪਿਛਲੇ 3 ਦਿਨਾਂ ਤੋਂ ਆਪਾਂ ਬਟਾਲਾ ਹਲਕੇ ਦੇ ਵਿੱਚ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਸ ਵੈਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਵੈਨ ਜਾ ਰਹੀ ਹੈ?
ਉਹ ਪਹਿਲੇ ਦਿਨ ਸਾਡੀ 16 ਤਰੀਕ ਨੂੰ ਨੌਸ਼ਹਿਰਾ ਮੱਝਾ ਸਿੰਘ ਤੋਂ ਵੈਨ ਚੱਲੀ ਸੀ ਤੇ ਅਸੀਂ 10 ਜਿਹੜੇ ਸਟਾਪੇਜ ਸਾਨੂੰ ਦਿੱਤੇ ਗਏ ਸੀ, ਉਹਨਾਂ ਤੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਕਿ ਆਹ ਵੋਟ ਬਣਾਓ ਤੇ ਵੋਟ ਪਾਣੀ ਵੀ ਜ਼ਰੂਰ ਹੈ।
ਕੀ ਕੀ ਅਵੇਅਰ ਕਰਾਇਆ ਜਾਂਦਾ ਹੈ ਇੱਥੇ?
ਹਾਂਜੀ।
ਅਵੇਅਰ ਕਿਸ ਤਰ੍ਹਾਂ ਕੀਤਾ ਜਾਂਦਾ ਲੋਕਾਂ ਨੂੰ?
ਫਿਰ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੇ ਇਹ ਜਿਹੜੀ ਵੈਨ ਹੈ, ਇਹਦੇ ਵਿੱਚ ਜਿਹੜੇ ਪਿੱਛੋਂ ਹੀ ਉਹ ਤਿਆਰ ਜਿਹੜੀਆਂ ਵੀਡੀਓਜ਼ ਨੇ ਤੇ ਉਹਦੇ ਰਾਹੀਂ ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਸਾਰਿਆਂ ਨੇ ਵੋਟ ਬਣਾਉਣੀ ਹੈ ਤੇ ਚੋਣਾਂ ਜਿਹੜੀਆਂ 2024 ਦੇ ਲੋਕ ਸਭਾ ਇਲੈਕਸ਼ਨ ਹੈ, ਉਹ ਦੋਨੋਂ ਉਹ ਵੋਟਾਂ ਹੋਣ, ਵੋਟਾਂ ਵਾਲੇ ਦਿਨ ਘਰ ਨਹੀਂ ਬੈਠੇ ਰਹਿਣਾ, ਬਲਕਿ ਵੋਟ ਪਾਉਣ ਜਾਣਾ ਹੈ। ਇਹ ਤਿੰਨਾਂ ਦਿਨਾਂ ਦੇ ਵਿੱਚ ਪਹਿਲੇ ਦਿਨ 16 ਨੂੰ ਆਪਣੇ 13 ਜਿਹੜੇ ਸਾਡੇ ਕੋਲ ਸਨ ਆਪਣੇ ਪੋਲਿੰਗ ਬੂਥ ਜਾਂ ਪਿੰਡ ਥਾਵਾਂ, ਉੱਥੇ ਗਏ। ਦੂਜੇ ਦਿਨ ਯਾਨੀ ਕਿ 17 ਨੂੰ 10 ਥਾਵਾਂ ਤੇ, ਤੇ ਅੱਜ ਇਹ ਸਾਡੀ ਜਿਹੜੀ ਆ 12ਵੀਂ ਜਗ੍ਹਾ ਹੈ ਤੇ ਦੋ ਜਗ੍ਹਾ ਜਿਹੜੀਆਂ ਸ਼ਾਹਬਾਦ ਪਿੰਡ ਤੇ ਵਡਾਲਾ ਗ੍ਰੰਥੀਆਂ ਅਜੇ ਬਾਕੀ ਨੇ। ਟੋਟਲ 14 ਜਿਹੜੇ ਸਾਨੂੰ ਸਟਾਪ ਜਿਹੜੇ ਆ, ਇਹ ਲਿਖਤੀ ਆਉਂਦੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ, ਤੇ ਉਹ ਅਸੀਂ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਹੈ ਉੱਥੇ ਹੀ ਜਾਣਾ ਹੈ, ਉੱਥੇ ਹੀ ਰੁਕਣਾ ਹੈ। ਉਹ ਸਟਾਪੇਜ ਤੇ ਖੜਾ ਕਰਕੇ ਤੇ ਇਦਾਂ ਵੀਡੀਓ ਚਲਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ ਕਿ ਤੁਸੀਂ ਆਪਣੀ ਜਿਹੜੀ ਹੈ ਉਹ ਵੋਟ ਜ਼ਰੂਰ ਇਹਦਾ ਇਸਤੇਮਾਲ ਕਰਨਾ।